ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀਟ ਗ੍ਰਾਸ ਦੀ। ਅਸੀਂ ਵੀਟ ਗ੍ਰਾਸ ਕਿਵੇਂ ਤਿਆਰ ਕਰਦੇ ਹਾਂ ਘਰ ਦੇ ਵਿੱਚ, ਕਿਸ ਤਰ੍ਹਾਂ ਅਸੀਂ ਕਣਕ ਨੂੰ ਆਰਗੈਨਿਕ ਕਣਕ ਲਿਆਉਂਦੇ ਹਾਂ ਸਭ ਤੋਂ ਪਹਿਲਾਂ, ਫਿਰ ਉਹਨੂੰ ਧੋਂਦੇ ਹਾਂ, ਧੋਣ ਤੋਂ ਬਾਅਦ ਚੌਵੀ ਘੰਟੇ ਉਹਨੂੰ ਭਿਉਂਤਾ ਜਾਂਦਾ, ਭਿਉਣ ਤੋਂ ਬਾਅਦ ਫਿਰ ਉਹਨੂੰ ਮਿੱਟੀ ਦੇ ਵਿੱਚ ਲਾਇਆ ਜਾਂਦਾ, ਫਿਰ ਇਸ ਤਰ੍ਹਾਂ ਉੱਗਦਾ। ਇਹ ਦੇਖੋ ਤੁਸੀਂ, ਇਹ ਸੱਤ ਦਿਨ ਬਾਅਦ ਫਿਰ ਇਸ ਤਰ੍ਹਾਂ ਦਾ ਤਿਆਰ ਹੋ ਜਾਂਦਾ। ਸੱਤ ਤੋਂ ਅੱਠ ਦਿਨ ਦੀ ਪ੍ਰਕਿਰਿਆ ਹੁੰਦੀ ਆ, ਛਾਂ ਦੇ ਵਿੱਚ ਰੱਖ ਕੇ ਇਹਨੂੰ ਤਿਆਰ ਕਰਿਆ ਜਾਂਦਾ। ਸੱਤ ਤੋਂ ਅੱਠ ਦਿਨਾਂ ਬਾਅਦ ਇਸ ਤਰ੍ਹਾਂ ਦੀ ਇਹ ਟਰੇ ਦੇ ਵਿੱਚ ਅਸੀਂ ਜਿਵੇਂ ਤਿਆਰ ਕਰਦੇ ਹਾਂ, ਇਹ ਬਿਨਾਂ ਮਿੱਟੀ ਤੋਂ ਵੀ ਤਿਆਰ ਕਰਿਆ ਜਾਂਦਾ। ਇਹ ਬਿਨਾਂ ਮਿੱਟੀ ਤੋਂ ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਛੋਟੀ ਟਰੇ, ਇਹ ਬਿਨਾਂ ਮਿੱਟੀ ਤੋਂ ਤਿਆਰ ਹੋਇਆ ਹੋਇਆ। ਤੇ ਇਸ ਤੋਂ ਬਿਨਾਂ ਅਸੀਂ ਮਿੱਟੀ ਦੇ ਵਿੱਚ ਵੀ ਤਿਆਰ ਕਰਦੇ ਹਾਂ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਉਣਾ ਟਰੇ ਵੀ ਉਹ ਕਿਵੇਂ ਅਸੀਂ ਤਿਆਰ ਕਰਦੇ ਹਾਂ। ਇਹਦੇ ਵਿੱਚ ਹੁੰਦੇ ਕਿਹੜੇ-ਕਿਹੜੇ ਪੋਸ਼ਕ ਤੱਤ ਨੇ, ਉਹਨਾਂ ਦੀ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਵੀਟ ਗ੍ਰਾਸ ਵਿੱਚ ਵਿਟਾਮਿਨ A, B one ਤੋਂ ਲੈ ਕੇ B twelve ਤੱਕ, vitamin C, vitamin E, vitamin K, ਇਸ ਤਰ੍ਹਾਂ ਦੇ ਇਹਦੇ ਵਿੱਚ ਪੋਸ਼ਕ ਤੱਤ ਪਾਏ ਜਾਂਦੇ ਆ। Selenium, zinc, iron, fibre, beta carotene, folic acid ਪਾਏ ਜਾਂਦੇ ਆ। ਮੈਗਨੀਜ਼ੀਅਮ, ਕੈਲਸ਼ੀਅਮ, ਪੋਟਾਸੀਅਮ, ਸਲਫਰ, ਇਸ ਤਰ੍ਹਾਂ ਦੇ ਬਹੁਤ ਸਾਰੇ ਪੋਸ਼ਕ ਤੱਤ ਪਾਏ ਜਾਂਦੇ ਆ। ਜਿੰਨੇ ਵੀ ਆਪਾਂ ਅਮੀਨੋ ਐਸਿਡ ਕਹਿੰਦੇ ਆ, ਉਹ ਵੀ ਇਹਦੇ ਵਿੱਚ ਸਾਰੇ ਪਾਏ ਜਾਂਦੇ ਆ, ਕਿਉਂਕਿ ਅਮੀਨੋ ਐਸਿਡ ਦਾ ਦਿਮਾਗ ਦੇ ਉੱਪਰ ਬਹੁਤ ਵੱਡਾ ਵਰਕ ਹੁੰਦਾ। ਸੋ ਇਸ ਕਰਕੇ ਇਹਦੇ ਵਿੱਚ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਵੀ ਇੱਕ ਸੌ ਤਿੰਨ ਚਾਰ ਪੋਸ਼ਕ ਤੱਤ ਪਾਏ ਜਾਂਦੇ ਆ। ਇਹ ਵੀਟ ਗ੍ਰਾਸ ਆਪਣੀ ਸਿਹਤ ਲਈ ਬਹੁਤ ਚੰਗਾ ਹੁੰਦਾ ਤੇ ਇਹਨੂੰ ਆਪਾਂ ਵਰਤ ਕਿਵੇਂ ਕਿਵੇਂ ਸਕਦੇ ਆ, ਇਹ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਈ ਜਾਂਦਾ ਵੀ ਇਸ ਕਿਸ ਤਰ੍ਹਾਂ ਅਸੀਂ ਇਹਨੂੰ ਤਿਆਰ ਕਰਿਆ, ਕਿਸ ਤਰ੍ਹਾਂ ਇਹਦੀ ਕਟਾਈ ਕਰੀ ਆ, ਫਿਰ ਇਹਨੂੰ ਕਿਸ ਤਰ੍ਹਾਂ ਅਸੀਂ ਅੱਗੇ ਸੁੱਕਣਾ ਪਾਉਂਦੇ ਆ, ਛਾਂ ਦੇ ਵਿੱਚ ਸੁਕਾਉਂਦੇ ਆ, ਪਾਊਡਰ ਬਣਾਉਂਦੇ ਆ। ਉਹ ਸਾਰੀ ਡਿਟੇਲ ਦੇ ਵਿੱਚ ਵੀਡੀਓ ਤੁਸੀਂ ਦੇਖੀ ਚੱਲੋ ਤੇ ਨਾਲ ਦੀ ਨਾਲ ਇਹਦਾ ਦੇਖੀ ਚੱਲੋ ਵੀ ਤੁਸੀਂ ਇਹਦੇ ਵਿੱਚ ਇਹ ਕਾਹਦੇ ਕਾਹਦੇ ਲਈ ਪ੍ਰਯੋਗ ਕਰਿਆ ਜਾਂਦਾ। ਇਹ ਕੈਂਸਰ ਦੇ ਵਿੱਚ ਇਹਦੀ ਵਰਤੋਂ ਕਰੀ ਜਾਂਦੀ ਆ, ਚਿਹਰੇ ਤੇ ਛਾਈਆਂ ਹੋ ਰਹੀਆਂ ਨੇ ਉਹਦੇ ਲਈ ਵਰਤਿਆ ਜਾਂਦਾ, ਸਾਈਨਸ ਹੋ ਰਿਹਾ ਤੁਹਾਨੂੰ ਉਹਦੇ ਲਈ ਵਰਤਿਆ ਜਾਂਦਾ, ਸਰੀਰ ਦੇ ਵਿੱਚ ਬਹੁਤ ਸਾਰੇ ਵਿਸ਼ੈਲੇ ਤੱਤ ਹੋ ਗਏ ਨੇ, ਲੀਵਰ ਦੀ ਚੰਗੀ ਤਰ੍ਹਾਂ ਲੀਵਰ ਡੀਟੌਕਸ ਨਹੀਂ ਕਰ ਰਿਹਾ ਬਾਡੀ ਨੂੰ, ਤਾਂ ਉਹਦੇ ਲਈ ਵੀ ਇਹ ਬਹੁਤ ਵਧੀਆ। ਮੋਟਾਪਾ ਹੋ ਰਿਹਾ ਤੁਹਾਨੂੰ, ਉਹਦੇ ਲਈ ਵੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੈਲਰੀ ਬਹੁਤ ਘੱਟ ਹੁੰਦੀ ਹੈ ਤੇ ਪੋਸ਼ਕ ਤੱਤ ਸਾਨੂੰ ਜ਼ਿਆਦਾ ਮਾਤਰਾ 'ਚ ਮਿਲ ਜਾਂਦੇ ਨੇ। ਜੇ ਤੁਹਾਡੇ ਮੂੰਹ ਦੇ ਵਿੱਚ ਵਾਰ-ਵਾਰ ਛਾਲੇ ਹੋ ਰਹੇ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਚੰਗਾ ਹੁੰਦਾ। ਜੇ ਤੁਹਾਨੂੰ ਕਬਜ਼ ਰਹਿੰਦੀ ਆ, ਉਹਦੇ ਵਾਸਤੇ ਵਧੀਆ ਹੁੰਦਾ। ਕੋਈ ਤੁਹਾਨੂੰ ਤੇਜ਼ਾਬ ਬਣਦਾ, ਤੁਹਾਡੇ ਖੱਟੇ ਡਕਾਰ ਆਉਂਦੇ ਆ, ਜਲਣ ਹੁੰਦੀ ਆ, ਕਿਉਂਕਿ ਲੀਵਰ ਨੂੰ ਜਦੋਂ ਇਹਨੇ ਰਿਪੇਅਰ ਕਰਨਾ, ਵਿਸ਼ੈਲੇ ਤੱਤ ਨੇ ਉਹ ਬਾਹਰ ਕੱਢਣੇ ਨੇ, ਤਾਂ ਉਹਦੇ ਨਾਲ ਤੁਹਾਡੇ ਜਿਹੜੇ ਖੱਟੇ ਡਕਾਰ ਆ, ਜਲਣ ਆ, ਤੇਜ਼ਾਬ, ਇਹ ਸਾਰੇ ਠੀਕ ਹੋ ਜਾਣੇ ਆ। ਬੁਢਾਪਾ ਆ ਰਿਹਾ ਤੁਹਾਡੇ ਤੇ, ਚਿਹਰੇ ਤੇ ਝੁਰੜੀਆਂ ਪੈ ਰਹੀਆਂ, ਉਹਦੇ ਵਾਸਤੇ ਬਹੁਤ ਚੰਗਾ ਹੁੰਦਾ। ਸ਼ੂਗਰ ਦੇ ਵਿੱਚ ਇਹਦੀ ਵਰਤੋਂ ਕਰ ਸਕਦੇ ਹੋ ਤੁਸੀਂ, ਜਿਨ੍ਹਾਂ ਦੇ ਫੋੜੇ ਫਿਣਸੀਆਂ ਨਿਕਲਦੇ ਨੇ, ਕਿਉਂਕਿ ਖੂਨ ਨੂੰ ਸਾਫ਼ ਕਰਦਾ, ਵਿਸ਼ੈਲੇ ਤੱਤਾਂ ਨੂੰ ਕੱਢਦਾ, ਖੂਨ ਨੂੰ ਸਾਫ਼ ਕਰਦਾ, ਤਾਂ ਉਹਦੇ ਕਰਕੇ ਜਿਹੜੀਆਂ ਫੋੜੇ ਫਿਣਸੀਆਂ ਨਿਕਲ ਰਹੇ ਨੇ ਤੁਹਾਡੇ, ਉਹ ਵੀ ਬਿਲਕੁਲ ਠੀਕ ਹੋ ਜਾਂਦੇ ਆ। ਜਾਂ ਜਿਹੜੇ ਜ਼ਿਆਦਾ ਨਸ਼ਾ ਕਰਦੇ ਨੇ, ਸ਼ਰਾਬ ਪੀਂਦੇ ਨੇ, ਜਦੋਂ ਆਪਾਂ ਉਹਨਾਂ ਨੂੰ ਇਹ ਦਿੰਨੇ ਆ ਵੀਟ ਗ੍ਰਾਸ, ਤਾਂ ਉਹ ਹੌਲੀ ਹੌਲੀ ਨਸ਼ਾ ਛੱਡਣ ਲੱਗ ਜਾਂਦੇ, ਕਿਉਂਕਿ ਉਹਨਾਂ ਨੂੰ ਪੋਸ਼ਕ ਤੱਤਾਂ ਦੀ ਘਾਟ ਪਈ ਹੁੰਦੀ ਹੈ। ਪੋਸ਼ਕ ਤੱਤ ਮਿਲੀ ਜਾਂਦੇ ਤਾਂ ਨਸ਼ਾ ਛੱਡਦੇ ਜਾਂਦੇ ਆ ਉਹ। ਇਸ ਤਰ੍ਹਾਂ ਦੇ ਬਹੁਤ ਸਾਰੇ ਪੇਟ ਦੇ ਅਲਸਰ ਆ, ਜਿਵੇਂ ਨਜ਼ਰ ਘਟ ਰਹੀ ਆ, ਹੱਡੀਆਂ ਦੀ ਮਜ਼ਬੂਤੀ ਲਈ, ਕੱਦ ਵਧਾਉਣ ਲਈ, ਹਿਰਦੇ ਦੇ ਜਿੰਨੇ ਰੋਗ ਹੁੰਦੇ ਆ, ਥਾਇਰਾਇਡ ਦੇ ਵਿੱਚ ਇਹਦਾ ਬਹੁਤ ਵਧੀਆ ਰੋਲ ਹੁੰਦਾ। ਥਾਇਰਾਇਡ ਦੇ ਵਿੱਚ ਕਿਉਂ ਹੁੰਦਾ? ਕਿਉਂਕਿ ਇਹਦੇ ਵਿੱਚ ਸਲੀਨੀਅਮ ਆ ਬਹੁਤ ਸਾਰਾ।
ਉਹ ਥਾਇਰਾਇਡ ਦੇ ਵਿੱਚ ਬਹੁਤ ਵਧੀਆ ਹੁੰਦਾ। ਇਹ ਸਰੀਰ ਤੇ ਖਾਰਸ ਖੁਸਲੀ ਹੋ ਰਹੀ ਆ, ਉਹਦੇ ਲਈ ਵਧੀਆ ਹੁੰਦਾ, ਕਿਉਂਕਿ ਜਦੋਂ ਇਹਨੇ ਲੀਵਰ ਨੂੰ ਸਾਫ਼ ਕਰਨਾ, ਲੀਵਰ ਦੇ ਰਾਹੀਂ ਸਾਰੀ ਗੰਦਗੀ ਬਾਹਰ ਜਾਣੀ ਆ, ਤਾਂ ਉਹਦੇ ਨਾਲ ਤੁਹਾਡੇ ਜਿੰਨੀ ਵੀ ਖਾਰਸ ਖੁਜਲੀ ਹੋ ਰਹੀ ਆ, ਚ- ਚਮੜੀ ਦੇ ਰੋਗ ਨੇ, ਉਹ ਵੀ ਠੀਕ ਹੁੰਦੇ ਜਾਂਦੇ ਆ ਸਾਰੇ। ਇਸ ਤਰ੍ਹਾਂ ਬਹੁਤ ਸਾਰੇ ਤੁਹਾਡੇ ਜਾਣੀ ਜਿੰਨੇ ਵੀ ਕਹਿ ਲਓ ਵੀ ਤੁਸੀਂ ਟ੍ਰਾਈਗਲੀਸਾਈਡ ਵੱਧਦਾ, W B C ਦੀ ਪ੍ਰੋਬਲਮ ਆ, ਕੋਈ ਪੱਥਰੀ ਹੋ ਰਹੀ ਆ, ਸਾਹ ਚੜ੍ਹਦਾ, ਕੋਈ ਨਸਾਂ ਚੜ੍ਹਦੀਆਂ ਨੇ, ਨਕਸੀਰ ਫੁੱਟਦੀ ਆ, ਇਸ ਤਰ੍ਹਾਂ ਦੇ ਜਿੰਨੇ ਵੀ ਹਾਰਮੋਨਾਂ ਦੀ ਗੜਬੜੀ ਆ, ਸਾਰਿਆਂ ਨੂੰ ਇਹ ਰਿਪੇਅਰ ਕਰਦਾ। ਇਹ ਇਸ ਤਰ੍ਹਾਂ ਦਾ ਅਸੀਂ ਪਾਊਡਰ ਤਿਆਰ ਕਰਦੇ ਆ। ਇਹ ਸਿਰਫ ਆਰਡਰ ਤੇ ਤਿਆਰ ਕਰਿਆ ਜਾਂਦਾ, ਇਹ ਨਹੀਂ ਵੀ ਅਸੀਂ ਤਿਆਰ ਕਰਕੇ ਰੱਖ ਲਿਆ ਤੇ ਤੁਹਾਨੂੰ ਦੋ ਮਹੀਨੇ ਪੁਰਾਣਾ ਜਾਂ ਚਾਰ ਮਹੀਨੇ ਪੁਰਾਣਾ ਮਿਲੂ। ਨਹੀਂ, ਅਸੀਂ ਕੀ ਕਰਦੇ ਹਾਂ, ਜਦੋਂ ਤੁਸੀਂ ਸਾਨੂੰ ਆਰਡਰ ਦਿੰਦੇ ਹੋ ਤਾਂ ਉਸ ਤੋਂ ਬਾਅਦ ਅਸੀਂ ਇਹਨੂੰ ਪਾਊਡਰ ਨੂੰ, ਇਹ ਕਣਕ ਨੂੰ ਬੀਜਦੇ ਹਾਂ ਤੇ ਉਹ ਸੱਤ ਅੱਠ ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ ਤੇ ਦਸ ਦਿਨ ਬਾਅਦ ਤੁਹਾਨੂੰ ਪਾਊਡਰ ਇੱਥੋਂ ਡਿਲੀਵਰ ਕਰਿਆ ਜਾਂਦਾ। ਕੋਰੀਅਰ ਰਾਹੀਂ ਅਸੀਂ ਤੁਹਾਡੇ ਘਰ ਭੇਜ ਦਿੰਦੇ ਹੁੰਦੇ ਹਾਂ। ਜੇ ਤੁਸੀਂ ਇਹ ਮੰਗਵਾਉਣਾ ਹੋਵੇ ਤੁਹਾਨੂੰ ਜਾਂ ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਆ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਯਾਨੀ ਓਰੀਜਨਲ ਤੇ ਤਾਜ਼ਾ ਪਾਊਡਰ ਮੰਗਵਾ ਸਕਦੇ ਹੋ, ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਵੀਟ ਗ੍ਰਾਸ ਤਿਆਰ ਕਰਿਆ ਜਾਂਦਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।